Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹੈ, ਉਮੀਦ ਕਰਦੇ ਹਾਂ ਤੁਸੀਂ ਵੀ ਠੀਕ ਹੋਵੋਗੇ। ਤੇ ਮੈਂ ਜਿਹੜੀ ਵੀਡੀਓ ਪਾਈ ਸੀ ਕੱਲ ਵਟਣੇ ਵਾਲੀ, ਤੇ ਤੁਸੀਂ ਬਹੁਤ ਪਸੰਦ ਕੀਤੀ, ਬਹੁਤ ਪਿਆਰ ਦਿੱਤਾ ਤੇ ਬਹੁਤ ਜ਼ਿਆਦਾ ਕਮੈਂਟ ਵੀ ਆਏ, ਬਹੁਤ ਅੱਛੇ ਅੱਛੇ ਵੀ, ਹਨਾ। ਤੇ ਬਹੁਤ ਵਧੀਆ ਲੱਗਦਾ ਜਦੋਂ ਤੁਸੀਂ ਐਪਰੀਸ਼ੀਏਟ ਕਰਦੇ ਹੋ, ਤੇ ਇਦਾਂ ਹੀ ਤੁਹਾਡੇ ਸਾਥ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੇ ਚਲੋ ਅੱਜ ਮੈਂ ਦੱਸਦੀ ਹਾਂ, ਕਾਫੀ ਭੈਣਾਂ ਦੇ ਕਮੈਂਟ ਸੀਗੇ ਮੈਨੂੰ ਕਿ ਤੁਸੀਂ ਜਿਹੜੇ ਇੱਥੇ ਫੇਸ ਦੇ ਉੱਤੇ ਸਰਦੀਆਂ ਵਿੱਚ ਨਾ ਬਹੁਤ ਜ਼ਿਆਦਾ ਝੁਰੜੀਆਂ ਵਗੈਰਾ, ਫੇਸ ਤੇ ਨਾ ਮਤਲਬ ਖੁਸ਼ਕੀ ਜੀ ਆ ਜਾਂਦੀ ਆ, ਤੇ ਮੈਂ ਉਹਨਾਂ ਭੈਣਾਂ ਨੂੰ ਇੱਕੋ ਗੱਲ ਕਵਾਂਗੀ, ਨਾਰੀਅਲ ਦਾ ਤੇਲ ਲੈ ਲਓ। ਨਾਰੀਅਲ ਦਾ ਤੇਲ ਵਿੱਚ ਮਲੱਠੀ ਦਾ ਜਿੱਦਾਂ ਸੀਰਮ ਬਣਾਇਆ ਹੋਇਆ, ਉਹ ਵਾਲਾ ਸੀਰਮ ਲੈ ਕੇ ਰਾਤ ਨੂੰ ਤੁਸੀਂ ਮਸਾਜ ਕਰਿਆ ਕਰੋ। ਇਹ ਮੈਂ ਆਲਰੇਡੀ ਬਣਾ ਕੇ ਰੱਖਿਆ ਹੋਇਆ, ਤੇ ਇਹ ਵਾਲਾ ਤੁਸੀਂ ਆਪਣੇ ਘਰ 'ਚ ਮੇਰੀ ਵੀਡੀਓ ਪਈ ਹੋਈ ਆ ਮਲੱਠੀ ਵਾਲੇ ਸੀਰਮ ਦੀ, ਤੇ ਉਹ ਤੁਸੀਂ ਵੇਖ ਲਿਓ, ਉਹ ਕਰ ਲਓ। ਤੇ ਰਾਤ ਨੂੰ ਤੁਸੀਂ ਕੋਈ ਕੰਮ ਨਹੀਂ ਕਰਨਾ, ਜਦੋਂ ਸੌਣ ਲੱਗੇ ਇੱਕ ਵਿਟਾਮਿਨ ਈ ਦਾ ਕੈਪਸੂਲ ਜਾਂ ਲੈ ਲਓ, ਫੇਸ ਤੇ ਲਗਾ ਲਓ, ਲਾ ਕੇ ਸੌਂ ਜਾਓ ਤਾਂ ਵੀ ਠੀਕ ਹੈ। ਨਹੀਂ ਤਾਂ ਤੁਸੀਂ ਬਦਾਮ ਰੋਗਨ ਲੈ ਲਓ, ਇਹ ਵਾਲਾ ਬਦਾਮ ਰੋਗਨ, ਤੇ ਇਹਦੀਆਂ 2-4 ਬੂੰਦਾਂ ਜਿਹੜੀਆਂ ਇਦਾਂ ਤਲੀ ਦੇ ਉੱਤੇ ਲਗਾ ਰੱਖ ਲੈਣੀਆਂ, ਇਦਾਂ ਪਾ ਲੈਣੀਆਂ ਤੇ ਪੋਲੇ ਪੋਲੇ ਹੱਥਾਂ ਦੇ ਨਾਲ ਇਹਨਾਂ ਨੂੰ ਇਦਾਂ ਕਰਕੇ ਇੱਥੇ ਇੱਥੇ ਲਗਾ ਲੈਣਾ, ਸਾਰੇ ਚਿਹਰੇ ਤੇ ਲਗਾ ਲਓ, ਇੱਦਾਂ ਸਾਰੇ ਚਿਹਰੇ ਤੇ ਲਗਾ ਲਓ। ਇਦਾਂ ਲਗਾ ਕੇ ਤੇ ਇਹਦੀ ਮਸਾਜ ਕਰੋ, ਇਦਾਂ ਕਰਕੇ, ਤੇ ਕਰਕੇ ਡੇਲੀ ਰਾਤ ਨੂੰ ਮਸਾਜ ਕਰੋ ਇਹਦੀ। ਇਦਾਂ ਤੁਸੀਂ ਸਟੈਪ ਕਰ ਰਹੇ ਆ, ਇਦਾਂ ਕਰਕੇ ਇੱਥੋਂ ਵੀ ਇਦਾਂ ਕਰਕੇ ਇਦਾਂ ਕਰ ਲੈਣਾ, ਇਦਾਂ ਕਰਕੇ ਉੱਪਰ ਨੂੰ। ਬਦਾਮ ਰੋਗਨ ਦੇ ਨਾਲ ਤੁਸੀਂ ਇਦਾਂ ਤੇਲ ਦੇ ਨਾਲ ਇਦਾਂ ਮਸਾਜ ਕਰੋ, ਤੁਹਾਡਾ ਚਿਹਰਾ ਬਹੁਤ ਵਧੀਆ, ਜਿਹਦੇ ਵਿੱਚ 50 ਸਾਲ ਦੀ ਉਮਰ ਦੀ ਏਜ ਵਿੱਚ ਤੁਸੀਂ ਸਾਰਿਆਂ ਦੇ ਆ ਦੇਖ ਲਓ, ਇੱਥੇ ਝੁਰੜੀਆਂ ਬਿਲਕੁਲ ਹਟ ਜਾਣਗੀਆਂ। ਕਿ ਟਾਈਮ ਨਹੀਂ ਹੁੰਦਾ ਭੈਣਾਂ ਕੋਲ, ਪਰ ਫਿਰ ਵੀ ਆਪਣੇ ਵਾਸਤੇ ਟਾਈਮ ਕੱਢਣਾ ਪੈਂਦਾ। ਦੇਖੋ ਫੇਸ ਤੇ ਸਾਰੇ ਅੰਦਰ ਚਲੇ ਗਿਆ।
ਮੈਂ ਤੁਹਾਡੀ ਜਿਹੜੀ ਸਕਿਨ ਹੈ ਟਾਈਟ ਹੋ ਜਾਏਗੀ। 40 ਪਲੱਸ ਤੁਹਾਡੇ ਜਿੰਨੇ ਵੀ ਹੈਗੀਆਂ ਭੈਣਾਂ ਸਭ ਦੀਆਂ, ਬਦਾਮ ਰੋਗਨ ਥੋੜਾ ਜਿਹਾ ਲਓ, ਦੋ ਚਾਰ ਬੂੰਦਾਂ ਪਾਓ, ਕਿਉਂਕਿ ਮੇਰੀ ਸਕਿਨ ਬਹੁਤ ਡਰਾਈ ਹੈ, ਇਸ ਕਰਕੇ ਮੈਂ ਥੋੜਾ ਜਿਹਾ ਹੋਰ ਲੈ ਰਹੀ ਹਾਂ। ਇਹਨੂੰ ਇਦਾਂ ਕਰਕੇ ਤੇ ਇਹਦੀ ਮਸਾਜ ਕਰਾਂਗੇ ਇਦਾਂ ਕਰਕੇ। ਹੱਥਾਂ ਦੇ ਵੀ ਇਦਾਂ ਸਾਰੇ ਹਨਾ। 50 ਪਲੱਸ ਤੋਂ ਵੈਸੇ ਹੀ ਪੈਣ ਲੱਗ ਜਾਂਦੀਆਂ ਝੁਰੜੀਆਂ ਵਗੈਰਾ ਇਦਾਂ। ਤੇ ਬਦਾਮ ਰੋਗਨ ਦੀ ਤੁਸੀਂ ਮਸਾਜ ਕਰੋ ਇਦਾਂ ਤੇਲ ਦੀ, ਸਕਿਨ ਇੱਕਦਮ ਤੁਹਾਡੀ ਟਾਈਟ ਹੋ ਜਾਏਗੀ। ਡੇਲੀ ਹੀ ਇਦਾਂ ਕਰਿਆ ਕਰੋ। ਰਾਤ ਨੂੰ ਡੇਲੀ ਤੁਸੀਂ ਜਦੋਂ ਮਤਲਬ ਬੈੱਡ ਦੇ ਸਾਈਡ ਤੇ ਰੱਖ ਲਓ ਬਦਾਮ ਰੋਗਨ। ਜੇ ਬਦਾਮ ਰੋਗਨ ਨਹੀਂ ਹੈਗਾ ਤਾਂ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਲੈ ਲਓ ਇੱਕ, ਉਹਦੀ ਮਸਾਜ ਕਰ ਲਓ, ਉਹਦੇ ਨਾਲ ਵੀ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ। ਤੇ ਦਿਨ ਵਿੱਚ ਇਦਾਂ ਕਰ ਲਿਆ ਕਰੋ ਕਿ ਸਵੇਰੇ ਤੁਸੀਂ ਥੋੜਾ ਕੱਚਾ ਦੁੱਧ ਲੈ ਲਿਆ ਤੇ ਉਹਦੇ ਨਾਲ ਫੇਸ ਨੂੰ ਸਾਫ਼ ਕੀਤਾ। ਕੱਚੇ ਦੁੱਧ ਨਾਲ ਬਹੁਤ ਫਰਕ ਪੈਂਦਾ, ਬਹੁਤ ਵਧੀਆ ਚੀਜ਼ ਹੈਗੀ ਆ। ਬੇਸਣ ਲੈ ਲਓ ਥੋੜਾ ਜਿਹਾ, ਕੱਚੇ ਦੁੱਧ 'ਚ ਪਾ ਲਓ ਹਨਾ, ਤੇ ਉਹਨਾਂ ਨੂੰ ਮਿਕਸ ਕਰ ਲਓ, ਜਾਂ ਚੀਨੀ ਨੂੰ ਪੀਸ ਕੇ ਰੱਖ ਲਓ, ਕੱਚਾ ਦੁੱਧ ਲੈ ਲਓ, ਬੇਸਣ ਪਾ ਲਓ ਤੇ ਇੱਕ ਥੋੜੀ ਜਿਹੀ ਚੀਨੀ ਜਿਹੜੀ ਉਹ ਮਿਕਸ ਕਰ ਲਓ, ਉਹਦੇ ਨਾਲ ਫੇਸ ਨੂੰ ਧੋ ਲਓ, ਤਾਂ ਵੀ ਤੁਹਾਡਾ ਫੇਸ ਜਿਹੜਾ ਬਹੁਤ ਵਧੀਆ ਰਹੇਗਾ, ਦਾਗ ਧੱਬੇ ਸਾਰੇ ਜਣੇ ਹਟ ਜਾਣਗੇ, ਸਕਿਨ ਟਾਈਟ ਟਾਈਟ ਹੋ ਜਾਏਗੀ। ਬਸ ਦੋ ਚਾਰ ਚੀਜ਼ਾਂ ਜਿਹੜੀਆਂ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲਓ ਕਿ ਜਿਹੜੀਆਂ 40 50 ਪਲੱਸ ਭੈਣਾਂ ਹੈਗੀਆਂ ਉਹ ਤਾਂ ਜ਼ਰੂਰ ਇਹ ਕਰਨ, ਕਿਉਂਕਿ ਫੇਸ ਤੇ ਇਹਨਾਂ ਜਗ੍ਹਾ ਤੇ ਜਿਵੇਂ ਰਿੰਕਲਸ ਪੈ ਜਾਂਦੇ ਆ ਹਨਾ, ਤੇ ਉਹ ਸਾਰੇ ਹਟ ਜਾਣਗੇ ਤੁਹਾਡੇ। ਤੇ ਦੇਖੋ ਹੁਣ ਚਿਹਰਾ ਮੈਂ ਇੱਥੇ ਇਹ ਕੀਤਾ ਹੋਇਆ ਨਾ, ਹੁਣ ਇਸ ਟਾਈਮ ਤੇ 9 9:30 ਦਾ ਟਾਈਮ ਹੈ ਤੇ ਬਸ ਮੈਂ ਚੇਂਜ ਹੀ ਕਰਨ ਜਾ ਰਹੀ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦਾ। ਤੇ ਬਦਾਮ ਰੋਗਨ ਲਗਾ ਇਦਾਂ ਤੇਲ ਯੂਜ਼ ਕਰਨ ਲੱਗੀ ਸੀ ਮੈਂ, ਤੇ ਫਿਰ ਮੈਂ ਕਿਹਾ ਵੀਡੀਓ ਤੁਹਾਡੇ ਨਾਲ ਕਿਉਂ ਨਾ ਆਪਣੀਆਂ ਭੈਣਾਂ ਨਾਲ ਸ਼ੇਅਰ ਕਰਾਂ। ਤੇ ਤੁਸੀਂ ਜ਼ਰੂਰ ਇੱਕ ਵਾਰੀ ਕਰਕੇ ਦੇਖਿਓ, ਇਦਾਂ ਮਸਾਜ ਕਰ ਲਓ। ਤੇ ਜਿਵੇਂ ਅੱਡੀਆਂ ਫਟ ਜਾਂਦੀਆਂ ਤੁਹਾਡੀਆਂ, ਜਿੰਨਾ ਭੈਣਾਂ ਦੀਆਂ ਬਹੁਤ ਜ਼ਿਆਦਾ ਅੱਡੀਆਂ ਫਟਦੀਆਂ ਨੇ, ਉਹ ਵੀ ਇਦਾਂ ਕਰਨ ਕਿ ਮਤਲਬ ਜਦੋਂ ਨਹਾਉਣ ਲੱਗੇ ਉਹਨਾਂ ਨੂੰ ਰਗੜ ਕੇ ਥੋੜਾ, ਜਿੱਦਾਂ ਤੁਸੀਂ ਉਹ ਝਾਵੇਂ ਜਿਹੇ ਨਾਲ ਰਗੜਦੇ ਹੋ, ਰਗੜ ਕੇ ਉਸ ਤੋਂ ਬਾਅਦ ਨਾਰੀਅਲ ਦੇ ਤੇਲ ਵਿੱਚ ਤੁਸੀਂ ਥੋੜੀ ਜਿਹੀ ਐਲੋਵੇਰਾ ਜੈਲ ਪਾ ਲਓ, ਥੋੜ੍ਹੀ ਜਿਹੀ ਹਲਦੀ ਪਾ ਲਓ, ਥੋੜ੍ਹਾ ਜਿਹਾ ਬੇਸਣ ਪਾ ਲਓ, ਉਹਦਾ ਬੈਟਰ ਬਣਾ ਕੇ ਅੱਡੀਆਂ ਦੇ ਨਾਲ ਲਗਾ ਕੇ ਤੇ ਉਹਨਾਂ ਨੂੰ ਕਾਟਨ ਦਾ ਕੱਪੜਾ ਲੈ ਕੇ, ਕਾਟਨ ਲੈ ਲਓ, ਉਹ ਉਹਨਾਂ ਨੂੰ ਅੱਡੀਆਂ ਤੇ ਲਗਾ ਲਓ। ਰਾਤ ਲਗਾ ਕੇ ਰੱਖੋ, ਉਸ ਤੋਂ ਬਾਅਦ ਸਵੇਰੇ ਉਤਾਰ ਦਿਓ। 3-4 ਦਿਨ ਤੁਸੀਂ ਕਰੋਗੇ, ਕਰਕੇ ਦੇਖਿਓ, ਇਹ ਅਜਮਾਇਆ ਹੋਇਆ ਫਾਰਮੂਲਾ ਹੈ ਤੇ ਉਹ ਮਤਲਬ ਹਟ ਜਾਣਗੇ, ਤੁਹਾਡੀਆਂ ਅੱਡੀਆਂ ਜਿਹੜੀਆਂ ਉਹ ਠੀਕ ਹੋ ਜਾਣਗੀਆਂ। ਸਰ੍ਹੋਂ ਦਾ ਤੇਲ ਲਾਓ ਜ਼ਿਆਦਾ, ਹੈ ਨਾ, ਪਿਓਰ ਜਿਹੜੇ ਘਰਾਂ 'ਚ ਕਢਾ ਦਿੰਦੇ ਆ ਨਾ ਤੇਲ, ਉਹ ਵਾਲਾ ਤੇਲ ਥੋੜ੍ਹਾ ਜਿਹਾ ਲੈ ਕੇ ਉਹਦੀ ਮਾਲਿਸ਼ ਕਰੋ ਸਰੀਰ ਦੀ। ਮਤਲਬ ਮਾਲਿਸ਼ ਵੀ ਕਰਨੀ ਜ਼ਰੂਰੀ ਹੁੰਦੀ ਆ, ਮਤਲਬ ਹੱਥਾਂ, ਪੈਰਾਂ, ਲੱਤਾਂ ਦੀ ਜ਼ਰੂਰ ਮਾਲਿਸ਼। ਮਤਲਬ ਤੇਲ ਹੀ ਰੱਖ ਲਓ, ਸਰ੍ਹੋਂ ਦਾ ਤੇਲ ਬਾਥਰੂਮ 'ਚ ਰੱਖੋ, ਨਹਾਉਣ ਲੱਗੇ ਜ਼ਰੂਰ ਤੁਸੀਂ ਸਰ੍ਹੋਂ ਦਾ ਤੇਲ ਆਪਣੇ ਸਰੀਰ 'ਤੇ ਲਗਾਇਆ ਕਰੋ, ਕੋਈ ਵੀ ਇਨਫੈਕਸ਼ਨ ਨਹੀਂ ਹੁੰਦੀ। ਕੋਈ ਵੀ ਜਿੱਦਾਂ ਖੁਸ਼ ਅੱਜ ਕੱਲ੍ਹ ਇਹ ਸਾਬਣ ਜਿਹੜੇ ਯੂਜ਼ ਕਰਦੇ ਆ ਨਾ, ਬਹੁਤ ਜ਼ਿਆਦਾ ਕੈਮੀਕਲ ਵਗੈਰਾ ਪਏ ਹੁੰਦੇ ਆ ਇਹਨਾਂ ਸਾਬਣਾਂ ਦੇ ਵਿੱਚ। ਤੇ ਥੋੜ੍ਹਾ ਜਿਹਾ ਪਰਹੇਜ਼ ਕਰਕੇ ਇੱਦਾਂ ਤੁਸੀਂ ਥੋੜ੍ਹੀਆਂ ਚੀਜ਼ਾਂ ਅਪਣਾਉਣ ਕਰਕੇ, ਹੈ ਨਾ, ਤੇ ਤੁਹਾਡਾ ਬਹੁਤ ਵਧੀਆ ਰਹੇਗਾ। ਆਪਣੇ ਤੁਸੀਂ ਘਰ 'ਚ ਇੱਦਾਂ ਨਿੱਕੀਆਂ ਨਿੱਕੀਆਂ ਆਦਤਾਂ ਅਪਣਾਓਗੇ, ਜਿੱਦਾਂ ਹੁਣ ਮੈਂ ਫਟਕਰੀ ਤੁਹਾਨੂੰ ਦੱਸਿਆ ਸੀਗਾ, ਫਟਕਰੀ ਨੂੰ ਪੀਸ ਕੇ ਫੁੱਲ ਕਰਕੇ ਰੱਖਿਆ ਹੋਇਆ ਨਾ, ਤੇ ਬਾਥਰੂਮ ਦੇ ਵਿੱਚ ਰੱਖ ਲਓ, ਨਹਾਉਣ ਲੱਗਿਆ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਇੰਨੀ ਕੁ ਚਮਚ ਭਰ ਕੇ ਨਹੀਂ, ਥੋੜ੍ਹੀ ਜਿਹੀ ਇੱਦਾਂ ਚੁਟਕੀ ਲੈ ਕੇ ਫਟਕਰੀ ਪਾ ਲਓ ਵਿੱਚ ਪਾਣੀ ਦੇ, ਉਹਦੇ ਨਾਲ ਨਹਾ ਲਓ, ਕੋਈ ਇਨਫੈਕਸ਼ਨ ਨਹੀਂ ਹੁੰਦੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਜਿਹੜੀ ਮੇਰੀ ਵਧੀਆ ਲੱਗੀ ਹੋਵੇ। ਜੇ ਥੋੜ੍ਹੀ ਜਿਹੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ ਤੇ ਸਾਈਡ ਤੇ ਹਾਈਪ ਦਾ ਆਪਸ਼ਨ ਹੈ, ਜ਼ਰੂਰ ਹਾਈਪ ਕਰ ਦਿਆ ਕਰੋ, ਉਹਦੇ ਨਾਲ ਥੋੜ੍ਹਾ ਜਿਹਾ ਵੀਡੀਓ ਨੂੰ ਸਾਨੂੰ ਪੁਆਇੰਟਸ ਮਿਲਦੇ ਨੇ। ਤੇ ਮਿਲਦੇ ਆ ਫਿਰ ਤੁਹਾਨੂੰ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਣਾ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, okay, bye bye, take care.